ਦੋਆ ਫੋਰਮਾ ਵੱਲੋਂ ਕੇਐਮਐਮ ਤੇ ਐਸਕੇਐਮ ਨਾਨ ਪੋਲਿਟিক্যাল ਵੱਲੋਂ ਅੱਜ 12 ਤੋਂ 4 ਵਜੇ 12 ਤੋਂ 3 ਵਜੇ ਤੱਕ ਰੇਲ ਰੋਕੋ ਅੰਦੋਲਨ 3 ਘੰਟਿਆਂ ਦਾ ਦਿੱਤਾ ਗਿਆ ਅੰਮ੍ਰਿਤਸਰ ਵਿੱਚ 9 ਥਾਵੇਂ ਗੁਰਦਾਸਪੁਰ ਵਿੱਚ ਫਤਿਹਗੜ੍ਹ ਚੂੜੀਆਂ ਬਟਾਲਾ ਕਾਡੀਆਂ ਪਠਾਨਕੋਟ ਵਿੱਚ ਪਰਮਾਨੈਂਟ ਸਟੇਸ਼ਨ ਹੁਸ਼ਿਆਰਪੁਰ ਵਿੱਚ 5 ਥਾਵੇਂ ਟਾਂਡਾ ਹੁਸ਼ਿਆਰਪੁਰ ਦਸੂਹਾ ਮੰਡੇਆਲਾ ਅਤੇ ਮਹਿਲਪੁਰ ਇਸ ਤਰੀਕੇ ਨਾਲ ਨਵਾਂ ਸ਼ਹਿਰ ਦੇ ਵਿੱਚ ਪਿੰਡ ਬਹਿਰਾਮ ਇਸ ਤਰੀਕੇ ਨਾਲ ਰੋਪੜ ਦੇ ਵਿੱਚ ਰੋਪੜ ਮੇਨ ਲਾਈਨ ਤੇ ਨੰਗਲ ਤੋਂ ਵੀ ਮੈਨੂੰ ਫੋਨ ਆਇਆ ਸੀਗਾ ਮਹਾਲੀ ਦੇ ਵਿੱਚ ਮਹਾਲੀ ਸਟੇਸ਼ਨ ਸਰਸਿਨੀ ਪਿੰਡ ਦੇ ਵਿੱਚ ਰੇਲ ਰੁਕੋ ਹੋਊਗਾ ਪਟਿਆਲਾ ਵਿੱਚ ਸ਼ੰਭੂ ਜਿੱਥੇ ਮੋਰਚੇ ਤੇ ਸੀ ਬੈਠੇ ਆ ਪਟਿਆਲਾ ਤਬਲਾਠ ਕਿੱਥੇ ਹੋਊਗਾ ਇਹਦੋਂਗਾ ਲੁਧਿਆਣੇ ਦੇ ਵਿੱਚ ਸਾਨਨੇਵਾਲ ਤੇ ਮੁੱਲਾ ਬਰਾਮ ਹੋਊਗਾ ਇਹਦੋਂਗਾ ਜਲੰਧਰ ਵਿੱਚ ਜਲੰਧਰ ਕੈਂਟ ਕਪੂਰਥਾਲਾ ਵਿੱਚ ਲੋਹੀਆ ਸੁਲਤਾਨਪੁਰ ਫਗਵਾੜਾ ਹਮੀਰਾ ਤਰਨਤਾਲ ਦੇ ਵਿੱਚ ਪੱਟੀ ਖੇਮ ਕਰਨ ਤੇ ਤਰਨਤਾਲ ਸਟੇਸ਼ਨ ਇਸ ਤਰੀਕੇ ਨਾਲ ਫਰੋਜ਼ਪੁਰ ਤਲਵੰਡੀ ਬਸਤੀ ਟੈਂਕਾ ਵਾਲੀ ਮੱਖੂ ਮੱਲਾਂ ਵਾਲਾ ਤਲਵੰਡੀ ਭਾਈ ਜਗਰਾਉ ਇਹ ਪੰਜ ਥਾਵਾਂ ਤੇ ਮੋਗਾ ਦੇ ਵਿੱਚ ਅਜੀਤਵਾਲ ਡੱਗਰੂ ਮੋਗਾ ਸੰਗਰੂਰ ਦੇ ਵਿੱਚ ਸੁਨਾਮ ਮਲੇਰ ਕੋੜਲੇ ਵਿੱਚ ਅਹਿਮਦਗੜ੍ਹ ਮਾਨਸਾ ਵਿੱਚ ਮਾਨਸਾ ਨੇਂਤੇ ਬਟੇਰਾ ਬਠਿੰਡਾ ਵਿੱਚ ਰਾਮਪੁਰਾ ਤੇ ਹੋਰ ਨਾ ਥਾਮਾਂ ਤੇ ਹੋਊਗਾ ਫਾਜ਼ਿਲਕਾ ਵਿੱਚ ਰੇਲ ਲਾਈਨ ਸਟੇਸ਼ਨ ਹੋਊਗਾ ਮੁਖਰ ਵਿੱਚ ਮਲੂਟ ਦੇ ਵਿੱਚ ਹੋਊਗਾ ਫਰੀਦਕੋਟ ਦੇ ਵਿੱਚ ਵੀ ਹੋਊਗਾ ਬਰਨਾਲੇ ਦੇ ਵਿੱਚ ਵੀ ਦੋ ਥਾਮਾਂ ਤੇ ਸਾਨੂੰ ਖਬਰਾਂ ਮਿਲ ਰਹੀਆਂ ਨੇ ਇਸ ਤਰ੍ਹਾਂ ਇਹ ਲਗਭਗ 50 51 ਥਾਮਾਂ ਦੀ ਖੁਸ਼ਤੀ ਹੋ ਚੁੱਕੀ ਆ ਲਗਭਗ ਇੰਨੀਆਂ ਹੀ ਥਾਮਾਂ ਤੇ ਹੋਰ ਠੀਕ ਹੈ ਜਥੇ ਬੰਦੀਆਂ ਦੇ ਅਜੇ ਪ੍ਰੋਗਰਾਮ ਆਉਣੇ ਨੇ ਉੱਥੇ ਹੋਊਗਾ ਮਨਜੀਤ ਸਿੰਘ ਢਨੇਰ ਜਿਹੜੇ ਬੀਕੇਜੂ ਡਕਾਉਂਦਾ ਦੇ ਪ੍ਰਧਾਨ ਨੇ ਪੰਜ ਥਾਮਾਂ ਤੇ ਉਹ ਕਰ ਰਹੇ ਨੇ ਔਰ ਹੋਰ ਯੂਨੀਅਨਾਂ ਦੇ ਵੀ ਸਪੋਰਟ ਦੇ ਵਿੱਚ ਪ੍ਰੋਗਰਾਮ ਕਰਨ ਦੇ ਸਾਡੇ ਕੋਲ ਮੈਸੇਜ ਆਏ ਨੇ ਤੋਂ ਸਾਰੇ ਪੰਜਾਬੀਆਂ ਨੂੰ ਬੇਨਤੀ ਆ ਵੀ ਜਿੱਥੇ ਰੇਲਟੇਸ਼ਨ ਆ ਜਿੱਥੇ ਫਾਟਕਿਆ ਵੱਧ ਤੋਂ ਵੱਧ ਗਿਣਤੀ ਵਿੱਚ ਉੱਥੇ ਅੱਜ ਰੇਲਾ ਪੂਰੇ ਪੰਜਾਬ ਤੇ ਜਾਮ ਕਰ ਦਿਓ ਇਹਦੋਂਗਾ ਐਸਜੀਬੀਸੀ ਨੇ ਸਾਨੂੰ ਬਹੁਤ ਸਾਰੇ ਥਾਵਾਂ ਤੇ ਲੰਗਰ ਮੁਹੱਈਆ ਕਰਾਇਆ ਸਟੇਸ਼ਨਾਂ ਤੇ ਲੰਗਰ ਮੁਹੱਈਆ ਕਰਾਇਆ ਉਹਨਾਂ ਦੇ ਧੰਨਵਾਦ ਦੀਆਂ ਕੱਲ ਸਿੰਘ ਸਾਹਿਬ ਖਨੋਰੀ ਬਾਰਡਰ ਤੇ ਪਹੁੰਚੇ ਬਹੁਤ ਸਾਰੇ ਪੰਜਾਬੀ ਗਾਇਕ ਪਹੁੰਚੇ ਬਹੁਤ ਸਾਰੀਆਂ ਅਹਿਮ ਸ਼ਖਸੀਅਤਾਂ ਪਹੁੰਚੀਆਂ ਮੈਂ ਸਾਰਿਆਂ ਦਾ ਆਪਣੇ ਵੱਲੋਂ ਧੰਨਵਾਦ ਕਰਦਾ ਭਰਾਓ ਲੋਕ ਲਹਿਰ ਬਣ ਗਈ ਆ ਇਸ ਲੋਕ ਲਹਿਰ ਦੇ ਵਿੱਚ ਅੱਜ ਲੱਖਾਂ ਲੋਕ ਕਿਸਾਨ ਮਜ਼ਦੂਰ ਨੌਜਵਾਨ ਸ਼ਾਮਲ ਹੋਣੇ ਚਾਹੀਦੇ ਆ ਔਰ ਤੁਸੀਂ ਦੇਖੋਗੇ ਇਹ ਮੋਰਚਾ ਜਿੱਤ ਵਾਲੇ ਪਾਸੇ ਨੂੰ ਵਧੂਗਾ ਅਸੀਂ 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 ਇਹ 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 ਗੱਲ ਕਹਿਣਾ ਚਾਹੁੰਦੇ ਆ ਕਿ ਪੰਜਾਬ ਦੇ ਵਿੱਚ ਜਿੰਨੇ ਰੇਲ ਰੁਕੋ ਅੰਦੋਲਨ ਹੋਇਆ ਇਹ ਸਾਰਿਆਂ ਤੋਂ ਸਫਲਤਮ ਰੇਲ ਰੁਕੋ ਅੰਦੋਲਨ ਤੁਸੀਂ ਕਰਕੇ ਕਰ ਦਿਓ ਅਸੀਂ ਸ਼ਾਮਾਂ ਨੂੰ ਇਹਦੇ ਬਾਰੇ ਜਾਣਕਾਰੀ ਦਾਂਗੇ